ਲਓ ਵੀ ਮਿੱਤਰੋ, ਤਰੀਕ ਚੌਦਾਂ ਜਨਵਰੀ ਤੇ ਚੌਦਾਂ ਜਨਵਰੀ ਦੀ ਸਵੇਰ ਗਈ ਹੈ ਚੜ੍ਹ। ਆਪਾਂ ਗੱਲ ਕਰ ਰਹੇ ਹਾਂ ਮੁਕਤਸਰ ਮੰਡੀ ਤੋਂ। ਅੱਜ ਮਾਘੀ ਆ ਤੇ ਮਾਘੀ ਦੀਆਂ ਤੁਹਾਨੂੰ ਲੱਖ ਲੱਖ ਮੁਬਾਰਕਾਂ ਹੋਣ। ਤੇ ਦੇਖ ਲਓ, ਚੜ੍ਹਦੀ ਸਵੇਰ ਹੀ ਲੋਕਾਂ ਦਾ ਇਕੱਠ ਦੱਸਣ ਲੱਗ ਗਿਆ ਵਾ। ਪਰਵਿੰਦਰ ਬਾਈ ਝੂਠਾ ਝੂਠਾ ਹੱਸੀ ਜਾਂਦਾ ਵਾ ਤੇ ਲੱਸੀ ਕਰੀ ਜਾਂਦਾ ਵਾ। ਇੱਧਰ ਬਾਈ ਮੁੱਛਾਂ ਨੂੰ ਮਰੋੜੇ ਦੇਈ ਜਾਂਦਾ ਵਾ। ਤੇ ਹੁਣ ਆਪਾਂ ਦੇਣਾ ਵਾ ਗੇੜਾ।
ਮੰਡੀ ਦੇ ਵਿੱਚ ਅੱਜ ਜਾਨਵਰ ਬਹੁਤ ਤਰ੍ਹਾਂ ਤਰ੍ਹਾਂ ਦੇ ਆਏ ਆ, ਘੋੜੇ, ਪੰਛੀ, ਬਿੱਲੇ, ਕੁੱਤੇ, ਕਈ ਕੁਛ ਆ ਅੱਜ। ਅੱਜ ਮੈਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗਾ। ਸਵੇਰ ਦੀ ਸ਼ੁਰੂਆਤ ਹੋ ਗਈ ਆ ਤੇ ਲੋਕ ਪਰਨੇ ਦਸਤਾਰਾਂ ਸਜਾਉਣ ਲੱਗ ਪਏ ਆ ਤੇ ਪੂਰਾ ਵਿਆਹ ਜਿੰਨਾ ਚਾਅ ਆ ਅੱਜ ਮੰਡੀ ਦਾ, ਜਿੰਨੀ ਕੁ ਮੰਡੀ ਅੱਜ ਭਰ ਚੁੱਕੀ ਆ।
ਮੈਂ ਵੀਡੀਓ ਬਣਾਉਣਾ, ਤੁਸੀਂ ਹਿਲਾਓ।
ਲੈ ਵੀ ਸ਼ਰਾਰਤ ਹੋਣ ਲੱਗੀ ਆ ਇੱਕ। ਜਿਹੜਾ ਮੁੱਛ ਨੂੰ ਮਰੋੜਾ ਦੇ।
ਲਓ ਜੀ, ਤੜਕੇ ਤੜਕੇ ਗਾਲਾਂ ਖਾਣ ਵਾਲਾ ਕੰਮ ਹੈ ਮਾਘੀ ਦੇ ਮੇਲੇ ਤੇ। ਲਓ ਜੀ, ਸਾਡਾ ਬੰਦਾ ਸਵੇਰ ਦਾ ਤਾਂ ਸੁੱਤਾ ਨਹੀਂ ਹੈਗਾ, ਸਵੇਰੇ ਸਾਢੇ ਚਾਰ ਪੰਜ ਵਜੇ ਸੁੱਤਾ ਇਹ। ਉਹ ਬਸ ਇੰਨੇ ਜਾਣੇ ਸਾਲ ਗੱਡੀ ਪਲਟਾਉਣੀ ਥੋੜੀ ਆ।
ਉਹਦੀ ਅੰਦਰ ਅੰਦਰ ਵੀਡੀਓ ਬਣਾ ਅੰਦਰ।
ਲੈ ਪਹਿਲਾਂ ਤਾਂ ਸਾਡਾ ਬੰਦਾ ਅੰਦਰ ਪਿਆ ਹੈਗਾ ਬਾਈ। ਉਹ ਸੀਸੇ ਦੇ ਨਾਲ ਹੱਥ ਧਰ ਲਿਓ, ਕੋਈ ਕਦੇ ਸੀਸਾ ਤੋੜ ਦੋ। ਇੱਕ ਦੋ ਤਿੰਨ। ਡਾਂਸਿੰਗ ਕਰ, ਉਹ ਤਾਂ ਜਮੀ ਨਹੀਂ ਉੱਠਦਾ ਓਏ। ਉੱਠ ਗਿਆ ਭੈਣ ਦਾ ਵੀਰਾ, ਉੱਠ।
ਯੋ ਰਿਆ ਸ਼ਹੀਦੀ ਦਾ ਡਰ ਗਿਆ ਅੰਦਰ। ਲਓ ਵੀ ਮੱਲੋ, ਸ਼ੁਰੂਆਤੀ ਤੇ ਆਪਾਂ ਨੂੰ ਕਈ ਤਰ੍ਹਾਂ ਦੇ ਜਾਨਵਰ ਆ ਗਏ ਫੈਂਸੀ ਤੇ ਮੇਲ ਫੀਮੇਲ ਕਈ ਆ ਵੱਖਰੇ ਵੱਖਰੇ ਤਰ੍ਹਾਂ ਦੇ ਆ ਖੇਡੀ ਜਾਂਦੇ ਆ।
ਆਹ ਤੁਹਾਡਾ ਕੋ
ਸ਼ਹਿਰੋਂ ਫੜ ਲੈ ਤੇ ਲਈ ਚੰਗੀ, ਮੈਂ ਕਰ ਦੂੰਗਾ ਗੂਗਲ ਪੇ ਪੈਸੇ ਦੇ। ਹਾਂ, ਵਧੀਆ ਲਈ ਚੰਗਾ ਬੋਤਲ।
ਕਿੰਨੇ ਦਾ ਕਿੰਨਾ?
ਪੰਦਰਾਂ ਹਜ਼ਾਰ ਦਾ।
ਪੰਦਰਾਂ ਹਜ਼ਾਰ ਦਾ।
ਇਹਦੇ ਨੌ ਨੂੰ ਕਟਾਉਣ ਵਾਲੇ ਹੋਏ ਪਏ ਨਾ। ਇਹ ਤੁਸੀਂ ਕਿੱਥੋਂ ਲਿਆਂਦਾ?
ਇਹ ਪ- ਸਾਡੇ ਕੋਲ ਹੀ ਸੀ, ਜਿਹੜਾ ਸਾਡੇ ਕੋਲ ਬੱਕਰਾ ਇਹਦਾ ਭਰਾ, ਉਹ ਘਰੇ ਸੀ।
ਹਾਂ, ਅੱਛਾ।
ਤੇ ਇਹ ਪੰਜ ਸਾਲ ਅਹ, ਕਦੇ ਕਿੱਧਰ ਜਾ ਵੜੇ ਨਹੀਂ, ਕਦੇ ਕਿੱਧਰ, ਹੁਣ ਆਇਆ ਕੱਲ।
ਮੰਡੀ ਦੇ ਵਿੱਚ ਮੈਂ ਇੰਨੇ ਜਾਨਵਰ ਪਹਿਲੀ ਵਾਰੀ ਵੇਖੇ। ਪੰਛੀਆਂ ਦੀਆਂ ਕਿਸਮਾਂ, ਉਹਨਾਂ ਦੀਆਂ ਨਸਲਾਂ ਅਲੱਗੋ ਹੀ ਅਲੱਗ। ਕਬੂਤਰਾਂ ਦੀਆਂ ਵੀ ਤਿੰਨ ਤਿੰਨ ਨਸਲਾਂ, ਚਾਰ ਚਾਰ ਨਸਲਾਂ, ਫੈਂਸੀ ਦੇ ਵਿੱਚ ਲਵ ਬਰਡ, ਕਈ ਕੁਛ ਸੀਗਾ ਵੀ ਜਿੰਨੇ ਨਾਮ ਲੈ ਲਓ ਉਨੇ ਥੋੜ੍ਹੇ ਆ। ਵੀ ਇੰਨੇ ਕੁ ਜ਼ਿਆਦਾ ਪੰਛੀ ਸੀ, ਅੱਧਿਆਂ ਦੇ ਤਾਂ ਮੈਨੂੰ ਨਾਮ ਵੀ ਨਹੀਂ ਪਤਾ ਵੀ ਕਿੰਨੀਆਂ ਕੁ ਨਸਲਾਂ ਦੇ ਕਿੰਨੀਆਂ ਕੁ ਕਿਸਮਾਂ ਸੀ। ਬਹੁਤ ਹੀ ਜ਼ਿਆਦਾ ਸੋਹਣੀਆਂ ਚਿੜੀਆਂ ਦੇ ਰੰਗ, ਕਬੂਤਰਾਂ ਦੀਆਂ ਜੋੜੇ, ਲੱਕੇ ਕਬੂਤਰ, ਕਈ ਕੁਛ ਸੀਗਾ।
ਜਿਹੜੇ ਬੰਦੇ ਜਾਨਵਰਾਂ ਦੇ ਜਾਂ ਪੰਛੀਆਂ ਦੇ ਸ਼ੌਕੀਨ ਆ, ਉਹਨਾਂ ਨੂੰ ਸ਼ੌਂਕ ਇੱਥੋਂ ਹੀ ਪੂਰਾ ਹੋ ਸਕਦਾ ਵਾ। ਇੱਥੋਂ ਲੈ ਜਾਓ ਮੰਡੀ ਚੋਂ ਜਿੰਨੇ ਮਰਜ਼ੀ, ਜਿਹੋ ਜਿਹੇ ਮਰਜ਼ੀ। ਇੱਥੇ ਤੁਹਾਨੂੰ ਘੋੜਿਆਂ ਦਾ, ਕੁੱਤਿਆਂ ਦਾ, ਹਰ ਇੱਕ ਜਾਨਵਰ ਦਾ ਕਿਸੇ ਵੀ ਤਰ੍ਹਾਂ ਦਾ ਅਸੈਸਰੀ ਕਹਿ ਲਓ ਜਾਂ ਉਹਨਾਂ ਦੀਆਂ ਲੋੜਾਂ ਦਾ ਸਮਾਨ ਕਹਿ ਲਓ ਵੀ ਤੁਹਾਨੂੰ ਇੱਥੋਂ ਹੀ ਮਿਲ ਸਕਦਾ ਵਾ।
ਰਾਵਣ ਵੀਰੇ, ਗੁੱਡ ਮਾਰਨਿੰਗ। ਆਪਣਾ ਵੀਰੇ ਨਵਾਂ ਸ਼ਹਿਰ। ਠੀਕ ਠਾਕ। ਉਹ ਦੂਜਾ ਹੀ ਬਾਈ।
ਮੰਡੀ ਦੇ ਵਿੱਚ ਇੱਕ ਪੰਜਾਬ ਦੀ ਛੋਟੀ ਜਿਹੀ ਦਿੱਖ ਸੀਗੀ, ਜਿੱਥੋਂ ਪੰਜਾਬ ਦਾ ਅੰਦਾਜ਼ਾ ਲਾ ਸਕਦੇ ਸੀ ਆਪਾਂ ਵੀ ਪੰਜਾਬ ਦੇ ਬੰਦੇ ਕਿੰਨੇ ਕੁ ਜ਼ਿਆਦਾ ਸ਼ੌਕੀਨ ਆ ਜਾਨਵਰਾਂ ਨੂੰ ਲੈ ਕੇ, ਮਸ਼ੀਨਰੀ ਨੂੰ ਲੈ ਕੇ। ਇਹ ਤਾਂ ਬਾਹਰਲੇ ਇੰਪੋਰਟਡ ਚੀਜ਼ਾਂ ਵੀ ਲਈ ਫਿਰਦੇ ਆ, ਉਹ ਚਾਹੇ ਨਸੈਸਰੀ ਆ, ਉਹ ਚਾਹੇ ਬਰੀਡਾਂ ਵਾ ਜਾਂ ਨਸਲਾਂ ਵਾ। ਬਾਪੂ ਠੰਡ 'ਚ ਰਸ ਪਿਆਈ ਜਾਂਦਾ। ਮੇਲੇ ਦੇ ਵਿੱਚ ਤਾਂ ਯਾਰ ਖਾਣ ਪੀਣ ਦੀਆਂ ਇੰਨੀਆਂ ਕੁ ਜ਼ਿਆਦੀਆਂ ਚੀਜ਼ਾਂ ਸੀ ਨਾ, ਗੱਲਾਂ ਦਿਓ ਛੱਡ। ਜੇ ਭੁੱਖ ਨਹੀਂ ਵੀ ਸੀ ਨਾ, ਇੱਕ ਗੇੜਾ ਲਾਣ ਚੱਲ ਜਾਓ, ਦੇਖਦੇ ਦੇਖਦੇ ਮੂੰਹ 'ਚ ਪਾਣੀ ਆ ਜਾਂਦਾ ਸੀ ਵੀ ਯਾਰ ਕੁਝ ਖਾ ਹੀ ਲਈਏ, ਭੁੱਖ ਲੱਗ ਹੀ ਗਈ ਆ। ਇੱਕ ਬਣਾਉਣ ਦਾ ਤਰੀਕਾ ਤੇ ਹਵਾ 'ਚ ਉੱਡਦੀ ਖੁਸ਼ਬੂ, ਜਿੱਥੇ ਮਰਜ਼ੀ ਖੜ੍ਹੇ ਹੋਵੋ ਤੁਹਾਨੂੰ ਕੋਲ ਬੁਲਾ ਹੀ ਲੈਂਦੀ ਸੀ। ਲੋਕਾਂ ਵਿੱਚ ਦੇਖਦੇ ਹੋਏ ਪਿਆਰ ਨੂੰ ਪੰਜਾਬ ਦਾ ਨਜ਼ਰੀਆ ਲਾ ਸਕਦੇ ਹੋ ਵੀ ਪੰਜਾਬ ਦੇ ਵਿੱਚ ਅਜੇ ਵੀ ਲੋਕਾਂ ਦਾ ਪਿਆਰ, ਲੋਕਾਂ ਦੀਆਂ ਪੁਰਾਣੀਆਂ ਚੀਜ਼ਾਂ, ਔਜ਼ਾਰ ਜਿਉਂਦਾ ਨੇ ਤੇ ਦਿਲਾਂ ਦੇ ਵਿੱਚ ਵਸਦੀਆਂ ਪੁਰਾਣੀਆਂ ਗੱਲਾਂ ਤੇ ਪਿਆਰ ਮੁਹੱਬਤ ਅਜੇ ਵੀ ਜਿਉਂਦੀ ਆ। ਮੁੰਡਾ ਬੱਲੀਏ ਪੰਜਾਬ ਜਿਹਾ ਖੁੱਲ੍ਹੇ ਦਿਲ ਦਾ, ਕਿਉਂ ਤੂੰ ਦਿੱਲੀ ਵਾਂਗੂ ਵੇਖੇ ਅਜਮਾ ਕੇ। ਪੰਜਾਬ ਦੀ ਤਾਂ ਦਿੱਖ ਮੰਡੀ 'ਚ ਜਾ ਕੇ ਹੀ ਮਹਿਸੂਸ ਕਰ ਸਕੇ ਹਾਂ ਅਸੀਂ ਵੀ ਪੰਜਾਬ ਦੇ ਲੋਕਾਂ ਦੇ ਵਿੱਚ ਪਿਆਰ, ਉਹਨਾਂ ਦੇ ਜਾਨਵਰ ਸ਼ੌਕੀਨੀ ਇੰਨੀ ਕੁ ਜ਼ਿਆਦਾ ਜਿੰਨੀ ਕਹਿ ਲਓ ਓਨੀ ਥੋੜ੍ਹੀ। ਹਰ ਇੱਕ ਤਰ੍ਹਾਂ ਦੀ ਮੰਡੀ ਵਿੱਚ ਅਸੈਸਰੀ ਤੁਹਾਨੂੰ ਮਿਲ ਜਾਣੀ ਆ, ਘੋੜਿਆਂ ਰਿਲੇਟਡ, ਜਾਨਵਰਾਂ ਰਿਲੇਟਡ, ਖਾਣ ਪੀਣ ਰਿਲੇਟਡ, ਮੈਡੀਸਨ ਰਿਲੇਟਡ ਤੇ ਵੱਖਰੇ ਵੱਖਰੇ ਜਾਨਵਰਾਂ ਦੀਆਂ ਨਸਲਾਂ ਤੇ ਕਿਸਮਾਂ।
ਲਓ ਵੀ ਮਿੱਤਰੋ, ਤਿਆਰੀਆਂ ਹੋ ਪਈਆਂ ਸਾਡੀਆਂ ਸ਼ੁਰੂ ਤੇ ਆਪਾਂ ਹੁਣ ਖੁਰਲੀ ਦੀ ਸੈਟਿੰਗ ਕਰ ਦੇਣ ਲੱਗੇ ਆ ਉੱਥੇ ਟੈਂਟ 'ਚ ਵਿੱਚ। ਤੇ ਯੋਧੇ
ਧੀਰੇ ਧੀਰੇ ਧੀਰੇ।
ਆ ਜਾਂਦੀ ਹੈ ਖੁਰਲੀ, ਐ ਜਾਂਦੀ ਹੈ। ਓਏ ਓਏ, ਅਗਲੇ ਵਾਲਾ ਤਾਂ ਫੋਰ ਬਾਈ ਫੋਰ ਹੈ।
ਪੰਜਾਬ ਦੇ ਵੱਖ-ਵੱਖ ਕੇਂਦਰਾਂ 'ਚੋਂ ਆਏ ਲੋਕ ਜਾਂ ਬਾਈ ਜਦੋਂ ਸਾਡੇ ਨਾਲ ਮਿਲਦੇ ਸੀ ਤਾਂ ਆਪਣੇ ਦਿਲ ਦੀਆਂ ਸਾਰੀਆਂ ਗੱਲਾਂ ਨੂੰ ਸਾਂਝ ਦੇ ਵਿੱਚ ਇੱਕ ਬੋਲ ਵਾਂਗਰਾਂ ਪਿਆਰ ਦੇ ਸਾਰਿਆਂ ਨਾਲ ਸਾਂਝੇ ਕਰਦੇ ਸਨ। ਸਾਡਾ ਇੰਨਾ ਕੁ ਜ਼ਿਆਦਾ ਮੰਡੀ 'ਚ ਦਿਲ ਲੱਗਾ ਵੀ ਜਿਹਦਾ ਕੋਈ ਅੰਤ ਹੀ ਨਾ ਹੋਵੇ। ਚੌਦਾਂ ਤਰੀਕ ਤੋਂ ਇੱਕ ਦਿਨ ਪਹਿਲਾਂ ਰਾਤ ਜਦੋਂ ਅਸੀਂ ਕਲਕਿਨ ਅਵਤਾਰ ਨੂੰ ਥੋੜ੍ਹਾ ਜਿਹਾ ਲਾਗੇ ਮੰਡੀ ਤੋਂ ਲੈ ਗਏ ਸੀ, ਪਰ ਸਾਨੂੰ ਇਹ ਨਹੀਂ ਸੀ ਪਤਾ ਵੀ ਮਾਘੀ ਵਾਲੇ ਦਿਨ ਇੰਨਾ ਕੁ ਜ਼ਿਆਦਾ ਰਸ਼ ਹੋ ਜਾਣਾ ਵਾ, ਕਿਉਂਕਿ ਇਸ ਦਿਨ ਕਾਨਫਰੰਸ ਕਾਲ ਵੀ ਸੀਗੀਆਂ ਵੱਖਰੀ ਵੱਖਰੀ ਪਾਰਟੀਆਂ ਦੀਆਂ, ਅਕਾਲੀ ਦਲ ਹੋਰ ਪਾਰਟੀਆਂ ਦੀਆਂ, ਅਤੇ ਇਸ ਕਰਕੇ ਵੀ ਰਸ਼ ਜ਼ਿਆਦਾ ਸੀਗਾ। ਅਤੇ ਮਾਘੀ ਦੇ ਮੇਲੇ ਲੋਕ ਮੁਕਤਸਰ ਸਾਹਿਬ ਮੱਥਾ ਟੇਕਣ ਲਈ ਵੀ ਆਉਂਦੇ ਆ, ਤਾਂ ਕਰਕੇ ਰਸ਼ ਦੀ ਤਾਦਾਦ ਬਹੁਤ ਜ਼ਿਆਦਾ ਜ਼ਿਆਦੀ ਸੀ। ਨਾਕੇ ਲੱਗੇ ਸਨ ਥਾਂ ਥਾਂ ਦੇ ਉੱਤੇ ਅਤੇ ਇਸੇ ਕਰਕੇ ਸਾਡਾ ਘੋੜਾ ਹੋ ਗਿਆ ਲੇਟ। ਲੋਕਾਂ ਦਾ ਪਿਆਰ ਫਤਿਹ ਜੰਗ ਦੇ ਤਾਂ ਰਿਲੇਟਡ ਹੈ ਹੀ ਸੀ, ਪਰ ਕਲਕਿਨ ਅਵਤਾਰ ਨੂੰ ਵੇਖਣ ਦੇ ਲਈ ਉਤਸ਼ਾਹ ਬਹੁਤ ਹੀ ਜ਼ਿਆਦਾ ਸੀ। ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਹੋ ਵੀ ਘੋੜਾ ਹੈ ਵੀ ਨਹੀਂ, ਤਾਂ ਵੀ ਬਾਵਜੂਦ ਲੋਕਾਂ ਦਾ ਇਕੱਠ ਖੁਰਲੀ ਦੇ ਆਲੇ ਦੁਆਲੇ ਖੜਾ ਉਡੀਕ ਰਿਹਾ ਵੀ ਕਲਕਿਨ ਅਵਤਾਰ ਕਦੋਂ ਆਊਗਾ ਤੇ ਅਸੀਂ ਕਦੋਂ ਉਹਨੂੰ ਵੇਖ ਸਕਾਂਗੇ। ਫਤਿਹ ਜੰਗ ਭਾਵੇਂ ਇਸ ਦੁਨੀਆ ਦੇ ਉੱਤੇ ਨਹੀਂ ਰਿਹਾ, ਪਰ ਉਸ ਦੇ ਚਰਚੇ, ਉਸ ਦੀਆਂ ਗੱਲਾਂ ਅਜੇ ਵੀ ਲੋਕਾਂ ਦੇ ਦਿਲਾਂ 'ਚ ਚੱਲ ਰਹੀਆਂ ਨੇ। ਜਦ ਅਸੀਂ ਐਂਬੂਲੈਂਸ ਦਾ ਸਾਇਰਨ ਸੁਣਿਆ ਨਾ, ਤਾਂ ਸਹੁੰ ਲੱਗੇ ਵੀ ਇੰਨਾ ਕੁ ਜ਼ਿਆਦਾ ਹੀ ਖੁਸ਼ੀ ਚੜ੍ਹ ਗਈ ਵੀ ਇੱਕ ਸਾਡਾ ਘੋੜਾ ਆ ਗਿਆ। ਭੱਜ ਕੇ ਅਸੀਂ ਐਂਬੂਲੈਂਸ ਦੇ ਆਲੇ ਦੁਆਲੇ ਜਾ ਕੇ ਖੜ੍ਹ ਗਏ ਵੀ ਛੇਤੀ ਘੋੜਾ ਲਾਓ। ਲੋਕਾਂ ਦੇ ਅੰਦਰ ਉਤਸ਼ਾਹ ਵੇਖ ਕੇ ਸਾਨੂੰ ਵੀ ਕਾਹਲ ਪੈ ਗਈ ਵੀ ਛੇਤੀ ਤੋਂ ਛੇਤੀ ਘੋੜਾ ਲਾ ਕੇ ਵਿਖਾਇਆ ਜਾਵੇ। ਜਿੰਨਾ ਫਤਿਹ ਜੰਗ ਨੂੰ ਪਿਆਰ ਮਿਲਦਾ ਸੀ, ਉਨਾ ਹੀ ਪਿਆਰ ਕਲਕਿਨ ਅਵਤਾਰ ਨੂੰ ਵੀ ਮਿਲਦਾ। ਲੋਕਾਂ ਦਾ ਇਕੱਠ, ਲੋਕਾਂ ਦੀਆਂ ਗੱਲਾਂ, ਲੋਕਾਂ ਦਾ ਪਿਆਰ ਤੁਸੀਂ ਵੇਖ ਹੀ ਸਕਦੇ ਹੋ ਇਸ ਵੀਡੀਓ ਦੇ ਵਿੱਚ।
ਘੋੜੇ ਦੇ ਫੁਲਕਾਰੀ ਦਿੱਤੀ ਹੈ ਜੀ ਪਾ ਤੇ ਘੋੜੇ ਨੂੰ ਵੇਖਣ ਦੇ ਲਈ ਇਕੱਠ ਤੁਸੀਂ ਵੇਖ ਸਕਦੇ ਹੋ। ਸਾਰਿਆਂ ਦੀਆਂ ਨਜ਼ਰਾਂ ਕਲਕਿਨ ਅਵਤਾਰ ਦੇ ਉੱਤੇ ਆ।
ਡਾਕਟਰ ਆ ਲਾਈ ਕਾਂਟਾ, ਡਾਕਟਰ ਕਾਂਟਾ ਲਾ ਦੋ।
ਲਓ ਵੀ ਮਿੱਤਰੋ, ਕਲਕਿਨ ਅਵਤਾਰ ਗਿਆ ਪਹੁੰਚ ਆਪਣੀ ਥਾਂ ਦੇ ਉੱਤੇ ਤੇ ਢੋਲ ਵੱਜੀ ਜਾਂਦਾ ਵਾ। ਹੁਣ ਆਪਾਂ ਲਾਉਣਾ।
ਵਾ ਗੇੜਾ ਤੇ ਗੇੜੇ ਤੇ ਰੌਣਕਾਂ ਹੋਰ ਵਧਣਗੀਆਂ। ਇਕੱਠ ਤੁਸੀਂ ਦੇਖ ਸਕਦੇ ਹੋ, ਮਗਰ ਦਾ ਇਕੱਠ ਲੱਗਾ ਹੋਇਆ ਵਾ। ਇਹ ਵੀ ਖੜੇ ਸੀ ਪਹਿਲਾਂ, ਹੁਣ ਥੱਕ ਗਈਆਂ ਲੱਤਾਂ, ਬੈਠ ਗਏ ਆ ਤੇ ਤਿਆਰੀਆਂ ਹੁਣ ਗੇੜੇ ਦੀਆਂ ਕਰਦੇ ਆ, ਫਿਰ ਤੁਹਾਨੂੰ ਮੈਂ ਦਿਖਾਉਂਦਾ ਰੌਣਕਾਂ। ਲੋਕਾਂ ਦਾ ਇਕੱਠ ਕਿਉਂ ਆ, ਇਹਦਾ ਕਾਰਨ ਮੈਂ ਤੁਹਾਨੂੰ ਦੱਸਦਾ ਵਾਂ। ਇੱਧਰ ਵਾਲੀ ਸਾਈਡ ਤੇ ਕਲਕਿਨ ਅਵਤਾਰ ਨੂੰ ਰੈਡੀ ਕਰ ਰਹੇ ਆ ਚਰਨਜੀਤ ਸਿੰਘ ਮਹਿੰਟਾ ਜੀ। ਗੇੜਾ ਕਢਾਉਣ ਜਾਣਾ ਵਾ ਤੇ ਲੋਕਾਂ ਦਾ ਇਕੱਠ ਤੁਸੀਂ ਪਹਿਲਾਂ ਹੀ ਦੇਖ ਸਕਦੇ ਹੋ ਵੀ ਕਿੰਨਾ ਜ਼ਿਆਦਾ ਹੋ ਗਿਆ ਵਾ।
ਅੱਜ ਮੰਡੀ 'ਚ ਬਹੁਤ ਜ਼ਿਆਦਾ ਰਸ਼ ਰਿਹਾ ਤੇ ਅਸੀਂ ਵੀ ਗਏ ਹਾਂ ਥੱਕ। ਮੰਡੀ ਦੇ ਵਿੱਚ ਸੱਚ ਮੰਨਿਓ ਵੀ ਜਦੋਂ ਅਸੀਂ ਗੇੜਾ ਲਾਉਣ ਚੱਲ ਜਾਂਦੇ ਸੀ, ਘੱਟੋ ਘੱਟ ਵੀ ਕਿਲੋਮੀਟਰਾਂ ਦੇ ਹਿਸਾਬ ਦੇ ਵਿੱਚ ਗੇੜਾ ਲੱਗਦਾ ਸੀਗਾ। ਸਾਡੀਆਂ ਆਉਂਦਿਆਂ ਨੂੰ ਲੱਤਾਂ ਦੁਖਣ ਲੱਗ ਜਾਂਦੀਆਂ ਸੀਗੀਆਂ।
ਬਾਹਲੀ ਜ਼ਿਆਦਾ ਲੱਗੀ ਹੋਈ ਹੈ ਐਤਕੀ, ਪਹਿਲਾਂ ਨਾਲੋਂ ਬਹੁਤ ਹੀ ਜ਼ਿਆਦਾ ਰਸ਼ ਆ, ਬਹੁਤ ਹੀ ਜ਼ਿਆਦਾ ਜਾਨਵਰ ਆਏ ਹੋਏ ਆ, ਜਿਹਦੇ ਕਰਕੇ ਸਫ਼ਰ ਵੀ ਜਦੋਂ ਕਰਦੇ ਆ ਮੰਡੀ ਦੇਖਦੇ ਆ ਲਾਈਕ ਬਾਹਲਾ ਹੀ ਜ਼ਿਆਦਾ ਵੱਡਾ ਗੇੜਾ ਆ ਮੰਡੀ ਦਾ। ਅਸੀਂ ਜਦੋਂ ਘੋੜਾ ਲੈ ਕੇ ਗਏ ਸੀਗੇ ਮਗਰ ਮਗਰ, ਮੈਨੂੰ ਲਾ ਲਓ ਵੀ ਇੰਨਾ ਕੁ ਜ਼ਿਆਦਾ ਤੁਰੇ ਆ ਵੀ ਹੁਣ ਸਾਡੀਆਂ ਲੱਤਾਂ ਪੀੜ ਕਰਨ ਲੱਗ ਗਈਆਂ। ਬਹੁਤ ਹੀ ਜ਼ਿਆਦਾ ਲੰਮੀ ਤੇ ਥੋੜ੍ਹੀ ਵਾਟ ਰਹੀ, ਪਰ ਐਤਕੀ ਮੁਕਤਸਰ ਮੇਲਾ ਬਾਹਲਾ ਹੀ ਜ਼ਿਆਦਾ ਸ਼ਾਨਦਾਰ ਰਿਹਾ ਬਾਕੀਆਂ ਮੇਲਿਆਂ ਦੇ ਨਾਲੋਂ, ਬਾਕੀ ਮੰਡੀਆਂ ਦੇ ਨਾਲੋਂ। ਉਹ ਲੱਗੇ ਹੋਏ, ਉਹ ਪੂਰਾ ਹੋ ਗਿਆ ਸੀ। ਚੱਲ ਕਲਕਿਨ, ਚੱਲ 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 ਚੱਲ। ਲਓ,
ਅਸੀਂ ਰਾਤ ਦੇ ਦੋ ਕੁ ਵਜੇ ਪਹੁੰਚ ਗਏ ਸੀਗੇ ਤੇ ਮੁਕਤਸਰ ਮੇਲੇ ਦੇ ਵਿੱਚ ਜਾਂਦੇ ਨੇ ਸ਼ੌਕੀਨ ਬੰਦੇ। ਸ਼ੌਕੀਨ ਬੰਦਿਆਂ ਦੀ ਇੱਕ ਗੱਲ ਹੁੰਦੀ ਆ ਵੀ ਜੇ ਮੰਡੀ ਚੱਲੇ ਆ ਤੇ ਕੁਝ ਵਾਪਸ ਘਰੇ ਜ਼ਰੂਰ ਲੈ ਕੇ ਆਵਾਂਗੇ ਖਰੀਦ ਕੇ। ਤੇ ਸਾਡੇ ਨਾਲ ਬਾਈ ਲੈ ਕੇ ਆਇਆ ਵਾ ਕੁੱਕੜ। ਇਹ ਫੈਂਸੀ ਕੁੱਕੜ ਆ। ਇੱਕ ਜੋੜਾ ਸੀਗਾ ਤੇ ਇੱਕ ਸਿੰਗਲ ਸੀਗਾ ਮੇਲ, ਤੇ ਫੀਮੇਲ ਬਾਈ ਕੋ ਪਹਿਲਾਂ ਹੀ ਘਰੇ ਹੈਗੀ ਸੀਗੀ। ਦੇਖੋ ਕਿੰਨੇ ਸੋਹਣੇ ਆ, ਜਿੱਦਾਂ ਕਿ ਰੂੰ ਹੀ ਤੁਰਿਆ ਫਿਰਦਾ ਇੱਧਰ ਉੱਧਰ। ਇਹ ਬਹੁਤ ਹੀ ਜ਼ਿਆਦਾ ਵਿਹੜੇ 'ਚ ਘੁੰਮਦੇ ਸੋਹਣੇ ਲੱਗਦੇ ਸੀਗੇ।
ਆਹ ਤੂੜੀ ਖਾਈ ਜਾਂਦਾ।
ਉਹ ਆਖਦਾ ਵੀ ਦਾਣੇ ਮੇਰੇ ਨਾ ਖਾ।
ਉਧਰ ਜਾ, ਚੱਲ ਉਧਰ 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 ਉਧਰ, ਬਾਜਰੇ ਤੇ ਬਾਜਰੇ ਤੇ।
ਉਹਦੇ ਉਹਦੇ ਵੀ ਬਾਪੂ ਨੂੰ ਇਹ ਪਿਆਰ ਦਿੱਤਾ ਆ ਪ੍ਰਵਿੰਦਰ ਨੂੰ, ਜੋ ਪਹਿਲੀ ਵਾਰੀ ਆਏ ਆ। ਤੇ
ਪਰਿਵਾਰ ਵਾਲਾ ਮਾਹੌਲ ਹੈ।
ਹੈ ਬਈ, ਉਹ ਪਤਾ ਕੀ ਕਹਿੰਦੇ, ਤੁਹਾਨੂੰ ਤਾਂ ਪਤਾ ਨੀ ਲੱਗਾ, ਤੁਸੀਂ ਤਾਂ ਅੰਦਰ ਸੀਗੇ।
ਹੈਂਡੀਕੈਪਟ ਜਾਨੀ ਵਿਚਾਰਾ ਗਿਆਨੀ ਆਪਣੇ ਪਿੰਡੋਂ। ਉਰੇ ਭਾਈ ਉਹਨੇ ਦੋ ਤਿੰਨ ਗੇੜੇ ਮਲਾਏ, ਤੀਜੇ ਗੇੜੇ ਨੂੰ ਬਾਪੂ ਨੇ ਬਾਪੂ ਨੇ ਘੇਰ ਲਿਆ, ਕਹਿੰਦਾ ਉਰੇ ਆ ਓਏ, ਇਹ ਝਾਟਾ ਲੈ ਝਾਟਾ। ਉਧਰੋਂ ਕਹਿੰਦਾ ਜਾਓ, ਉਧਰੋਂ ਮੋਟਰਸਾਈਕਲ ਨਾਲ ਸਾਲਾ ਸਟਾਰਟ ਹੋਵੇ। ਮੈਂ ਜੋ ਮੈਂ ਫਸ ਗਈ ਕਿਸੇ ਤੇ। ਉਹ ਗਿਆਨੀ ਜਾਨੀ ਜਿਹੜਾ ਉਰੇ ਆਉਂਦਾ ਹੁੰਦਾ।
ਮੈਂ ਤੈਨੂੰ ਫੋਨ ਕਰੂੰ।
ਚੰਗਾ।
ਉੱਥੇ ਦੋ ਘੋੜੀਆਂ ਆਪਣੇ ਬੰਦੇ ਭਰਾ ਕੇ ਲਗਏ ਆ ਆਪਣੇ ਫਤਿਹ ਜੰਗ ਤੋਂ, ਮੈਨੂੰ ਫੋਨ ਮਾਰੀ ਫਿਰ ਦੱਸਦੀ ਵੀ ਮੈਂ ਉਹ ਉਹਨੂੰ ਬੋਲਦਾ।
ਪਰਮਿੰਦਰ ਚੱਲਿਆ ਤੇ ਆ ਬਾਈ ਹੁਣੀ ਵੀ ਚੱਲੇ ਹੁਣ ਆਪਣੇ ਆਪਣੇ ਘਰਾਂ ਨੂੰ, ਤੇ ਆਪਾਂ ਇੱਕ ਘੋੜੀ ਨੂੰ ਕਲੋਜ਼ ਕਰਾਉਣਾ, ਉਸ ਤੋਂ ਬਾਅਦ ਫਿਰ ਆਪਾਂ ਵੀ ਵਾਪਸ ਮਾਰਨਾ।
ਮੈਨੂੰ ਛੱਡ ਕੇ ਆਏ ਸੀ, ਉਹ ਬੋਲਦਾ।
ਚੰਗਾ ਫਿਰ ਸਿੰਘ, ਓਕੇ। ਕੀ ਕਹਿਣਾ ਚਾਹੁੰਦੇ ਹੋ ਫਿਰ ਆਪਣੇ ਵਾਲੇ ਚੈਨਲ ਵਾਲਿਆਂ ਨੂੰ? ਮੇਲਾ ਫਿਰ ਪੂਰਾ ਕੀ ਹੋਇਆ ਫਿਰ ਮੇਲਾ ਪੂਰਾ?
ਮੇਲਾ ਸਕਸੈਸਫੁਲ ਹੋ।